rana gurjit ਨੂੰ ਲੈ ਕੇ ਹੁਣ ਇਹ ਸਵਾਲ ਖੜਾ ਹੋਣ ਲੱਗ ਗਿਆ ਕਿ ਕੀ rana gurjit ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਦਿਖਾ ਦਿੱਤਾ ਜਾਵੇਗਾ? ਮਸਲਨ rana gurjit ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਇਹਦੀਆਂ ਚਰਚਾਵਾਂ ਵੱਧ ਰਹੀਆਂ ਨੇ। ਖਾਸ ਤੌਰ ਦੇ ਉੱਤੇ ਕਾਂਗਰਸ ਦੇ ਹੀ ਕੁਝ ਲੀਡਰ rana gurjit ਦੇ ਉੱਤੇ ਹਮਲਾਵਰ ਸੁਰ ਅਖਤਿਆਰ ਕਰੀ ਬੈਠੇ ਨੇ। ਇਸੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, rana gurjit ਮੁਸੀਬਤ 'ਚ ਫਸ ਸਕਦੇ, ਹੁਣ ਇਹਦੀਆਂ ਚਰਚਾਵਾਂ ਨੇ। ਪਹਿਲਾਂ ਤਾਂ ਚਲੋ ਨਵਤੇਜ ਚੀਮਾ ਦਾ interview ਆਇਆ, ਹੁਣ ਤਾਂ ਕੁਲਬੀਰ ਜ਼ੀਰਾ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਕਿਵੇਂ ਦੇਖਦੇ ਹੋ, ਪਾਰਟੀ 'ਚੋਂ ਬਾਹਰ ਦਾ ਰਾਹ ਦਿਖਾਇਆ ਜਾਊਗਾ?
ਨਹੀਂ, ਪਾਰਟੀ ਤੋਂ ਬਾਹਰ ਦਾ ਰਾਸਤਾ ਕਿਉਂ ਦਿਖਾਇਆ ਜਾਊਗਾ? ਉਹਨਾਂ ਨੇ ਕਿਹੜਾ ਕੋਈ ਕਿਸੇ ਦੇ ਖਿਲਾਫ ਗੁਨਾਹ ਕੀਤਾ? ਕਾਂਗਰਸ ਦੇ ਵਿੱਚ ਯਾਰ ਇੰਨੀ ਛੇਤੀ ਨਹੀਂ ਕਿਸੇ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ, ਕਾਂਗਰਸ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਇਹ ਜਿਹੜਾ ਹੁੰਦਾ ਨਾ ਟਾਈਮ ਹੁੰਦਾ ਕਿ ਜਦੋਂ ਮੰਨ ਲਓ ਪ੍ਰਧਾਨਗੀ ਚੇਂਜ ਹੋਣੀ ਹੋਵੇ, ਲੱਗਿਆ ਹੋਵੇ ਕਿ ਪ੍ਰਧਾਨਗੀ ਚੇਂਜ ਹੋ ਰਹੀ ਹੈ ਜਾਂ ਕੋਈ ਨਵੀਂ ਟੀਮ ਆ ਰਹੀ ਹੈ, ਇਹ ਇੱਦਾਂ ਦੀ ਬਿਆਨਬਾਜ਼ੀ ਜਾਰੀ ਹੁੰਦੀ ਹੈ। ਮੈਂ ਇੱਦਾਂ ਦੇ ਬਿਆਨਾਂ ਨੂੰ ਜਿਹੜਾ ਵਾ ਇੱਕ ਸਿਆਸੀ ਬਿਆਨ ਲੈਂਦਾ, ਲੇਕਿਨ ਗੱਲ ਇਹ ਹੈ ਕਿ ਕਾਂਗਰਸ ਦੀ ਬਦਕਿਸਮਤੀ ਹੈ, ਮੈਂ ਇਹਨੂੰ ਬਦਕਿਸਮਤੀ ਕਹੂੰਗਾ ਕਿ ਇੱਕ ਦੂਜੇ ਦੇ ਜਿਹੜੇ ਆ ਉਹ ਲੱਤਾਂ ਨੂੰ ਖਿੱਚੀ ਜਾਂਦੇ ਪਏ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ, ਪੰਜਾਬ 'ਚ ਕਾਂਗਰਸ ਉਦੋਂ ਜਿੱਤ ਸਕਦੀ ਹੈ ਜਦੋਂ ਇਕਜੁੱਟ ਹੋ ਕੇ ਹੱਲਾ ਮਾਰੂਗੀ। ਨਾ ਤਾਂ ਇਕੱਲਾ ਕਾਂਗਰਸ ਜਿਹੜੀ ਹੈ ਸੁੱਖੀ ਰੰਧਾਵੇ ਦੀ ਹੈ, ਨਾ ਕਾਂਗਰਸ ਸੁੱਖ ਸਰਕਾਰੀਏ ਦੀ ਹੈ, ਨਾ ਕਾਂਗਰਸ ਤ੍ਰਿਪਤ ਬਾਜਵੇ ਦੀ ਹੈ, ਨਾ ਪ੍ਰਤਾਪ ਬਾਜਵੇ ਦੀ ਹੈ, ਨਾ ਅਮਰਿੰਦਰ ਰਾਜਾ ਵੜਿੰਗ ਦੀ ਹੈ, ਨਾ ਅਵਤਾਰ ਹੈਨਰੀ ਦੀ ਹੈ, ਤੇ ਨਾ ਰਾਣੇ ਗੁਰਜੀਤ ਦੀ ਹੈ, ਤੇ ਨਾ ਕੁਲਵੀਰ ਜੀਰੇ ਦੀ ਹੈ ਜਾਂ ਕੁਲਜੀਤ ਨਾਗਰੇ ਦੀ ਹੈ, ਸਿੰਗਲੇ ਦੀ ਹੈ। ਨਾ ਮੈਂ ਨਹੀਂ ਸਮਝਦਾ ਕਿਸੇ ਦੀ ਇਕੱਲੇ ਦੀ ਕਾਂਗਰਸ ਹੈ। ਹਾਂ, ਇਹ ਇਕੱਠੇ ਹੋ ਕੇ ਹਮਲਾ ਮਾਰ ਲੈਣਗੇ। ਥੋੜ੍ਹੀ ਮੈਂ ਇੱਕ ਨਾਮ ਭੁੱਲ ਗਿਆ, ਪ੍ਰਗਟ ਸਿੰਘ ਦੀ ਵੀ ਨਹੀਂ ਆ, ਠੀਕ ਹੈ ਨਾ। ਇਹ ਇਕੱਠੇ ਹੋ ਕੇ ਹਮਲਾ ਮਾਰ ਲੈਣਗੇ ਤੇ ਕਾਂਗਰਸ ਦਾ ਕੁਝ ਭਲਾ ਹੋ ਜਾਊਗਾ, ਕੋਈ ਪਾਰਟੀ ਆ ਜਾਊਗੀ। ਕਿਉਂਕਿ ਕਾਂਗਰਸ ਦਾ ਅਤੀਤ ਨੂੰ ਜੇ ਅਸੀਂ ਅੱਜ ਦੇ ਨਾਲ ਮਿਲਾ ਕੇ ਵੇਖੀਏ, ਕਾਂਗਰਸ ਜਦੋਂ ਜਦੋਂ ਇੱਕ ਦੂਜੇ ਦੇ ਕੱਪੜੇ ਲਾਹਣ 'ਤੇ ਆਈ ਹੈ, ਜ਼ਮੀਨ 'ਤੇ ਡਿੱਗੀ ਆ। ਤੁਹਾਨੂੰ ਮੈਂ ਉਦਾਹਰਨਾਂ ਦੇਣਾ ਤਿੰਨ ਚਾਰ, ਜ਼ਿਆਦਾ ਨਹੀਂ ਲੰਮੀਆਂ ਚੌੜੀਆਂ ਦੇਣੀਆਂ। ਉੱਨੀ ਸੌ ਸਤਾਨਵੇਂ 'ਚ ਜਦੋਂ ਸਰਦਾਰ ਬੇਅੰਤ ਸਿੰਘ, ਉੱਨੀ ਸੌ ਛਿਆਨਵੇਂ 'ਚ ਉਹਨਾਂ ਦਾ ਹੋ ਗਿਆ ਸੀ ਡੈਥ, ਜਦੋਂ ਸੈਕਟਰੀਏਟ 'ਚ ਬੰਬ ਦੇ ਵਿੱਚ ਉਹਨਾਂ ਦੀ ਮੌਤ ਹੋਈ, ਤੇ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਲਾਇਆ ਗਿਆ। ਹਰਚਰਨ ਸਿੰਘ ਬਰਾੜ ਇੱਕ ਰਜਵਾੜੇ ਸੀ, ਰਾਜਾ ਸਾਹਿਬ, ਉਹ ਵੀ ਰਾਜਾ ਕੈਪਟਨ ਅਮਰਿੰਦਰ ਸਿੰਘ ਵਾਂਗੂ ਬਹੁਤ ਵੱਡਾ ਰਾਜਾ ਸੀ। ਤੇ ਆਹ ਜਿਹੜੇ ਬੀਬੀ ਰਜਿੰਦਰ ਕੌਰ ਭੱਠਲ, ਸ਼ਮਸ਼ੇਰ ਸਿੰਘ ਦੁੱਲੋ, ਪ੍ਰਤਾਪ ਬਾਜਵਾ, ਇਹ ਸਾਰੇ ਇਕੱਠੇ ਹੋ ਗਏ। ਇਹ ਇਹਨਾਂ ਪਿੱਛੇ ਗੁਲਾਮ ਨਬੀ ਆਜ਼ਾਦ ਖੜ੍ਹਾ ਹੋ ਗਿਆ। ਦੇਖ ਕਾਂਗਰਸ ਦੀ ਬੀਣ ਵਜਾਣੀ ਸ਼ੁਰੂ ਕਰਤੀ ਇਹਨਾਂ ਨੇ। ਚੌਥੇ ਦਿਨ ਗੱਡੀਆਂ ਲੈ ਕੇ ਦਿੱਲੀ, ਚੌਥੇ ਦਿਨ ਗੱਡੀਆਂ ਲੈ ਕੇ ਦਿੱਲੀ। ਆਖਰਕਾਰ ਉਹਨਾਂ ਨੇ ਮੰ ਮੁੱਖ ਮੰਤਰੀ ਦੀ ਕੁਰਸੀ ਤੋਂ ਹਰਚਰਨ ਬਰਾੜ ਨੂੰ ਲਾਹ ਦਿੱਤਾ ਤੇ ਉਹਦੀ ਜਗ੍ਹਾ 'ਤੇ ਬੀਬੀ ਰਜਿੰਦਰ ਕੌਰ ਭੱਠਲ ਨੂੰ ਮੁੱਖ ਮੰਤਰੀ ਬਣਾ ਦਿੱਤਾ। ਲੇਕਿਨ ਕਾਂਗਰਸ ਹਾਈ ਕਮਾਨ ਨੇ ਕਾਰਾ ਤਾਂ ਕਰਤਾ, ਪੰਜਾਬ 'ਚ ਕਾਂਗਰਸ ਦੇ ਵਿੱਚ ਕੱਪੜੇ ਲਾਹਣ ਦਾ ਦੌਰ ਸ਼ੁਰੂ ਹੋ ਗਿਆ, ਚੋਣਾਂ ਸਿਰ 'ਤੇ ਸੀ, ਉਹੀ ਹਾਲ ਹੋਇਆ। ਕਾਂਗਰਸ ਬੁਰੀ ਤਰ੍ਹਾਂ ਜ਼ਮੀਨ 'ਤੇ ਡਿੱਗੀ, ਜਦੋਂ ਕੱਪੜੇ ਲਾਹੇ ਫਿਰ ਜ਼ਮੀਨ 'ਤੇ ਡਿੱਗ ਗਈ।
ਜ਼ਮੀਨ ਤੇ ਡਿੱਗੀ ਤੇ ਰਿਕਾਰਡ ਤੋੜ ਪ੍ਰਕਾਸ਼ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਨੇ ਰਿਕਾਰਡ ਤੋੜ ਸੀਟਾਂ ਜਿੱਤੀਆਂ। ਸ਼ਾਇਦ ਇੰਨੀਆਂ ਸੀਟਾਂ ਉਹ ਕਦੀ ਦੁਬਾਰਾ ਨਹੀਂ ਜਿੱਤ ਸਕੇ, ਨੱਬੇ ਟੱਪ ਗਈਆਂ ਸੀ। ਤੇ ਵੱਡੇ ਵੱਡੇ ਕਾਂਗਰਸੀ ਜਿਹੜੇ ਆ ਉਹ ਮੂੰਹ ਦੀ ਖਾ ਕੇ ਬਹਿ ਗਏ ਸੀ। ਖੈਰ, ਕਾਂਗਰਸ ਨੂੰ ਅਕਲ ਆਈ, ਦੋ ਹਜ਼ਾਰ ਦੋ ਚ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਆਂਦਾ। ਉਹ ਇਕਜੁੱਟ ਹੋ ਕੇ ਕਾਂਗਰਸ ਲੜੀ, ਪੰਜਾਬ 'ਚ ਸਰਕਾਰ ਬਣ ਗਈ। ਕੁਛ ਸੱਤਾ ਵਿਰੋਧੀ ਲਹਿਰ ਵੀ ਸੀ। ਅੱਛਾ, ਕਾਂਗਰਸ ਦੀ ਬਦਕਿਸਮਤੀ ਹੈ, ਜਦੋਂ ਇਹ ਸਿਆਸਤ 'ਚ ਆਉਂਦੇ ਆ, ਜਦੋਂ ਇਹ ਕੁਰਸੀ 'ਚ ਆਉਂਦੇ ਆ ਉਦੋਂ ਵੀ ਲੜਦੇ ਆ, ਜਦੋਂ ਇਹ ਥੱਲੇ ਉਤਰਦੇ ਫੇਰ ਵੀ ਲੜਦੇ ਆ। ਇਹ ਦੋਨਾਂ ਪੱਖੀ ਲੜਦੇ ਆ। ਆਮ ਆਦਮੀ ਪਾਰਟੀ ਨੂੰ ਤੁਸੀਂ ਦੇਖ ਲਓ ਜਾਂ ਭਾਰਤੀ ਜਨਤਾ ਪਾਰਟੀ ਨੂੰ ਦੇਖ ਲਓ, ਇਹ ਸਿਆਸਤ 'ਚ ਰਹਿ ਕੇ ਨਹੀਂ ਲੜਦੇ, ਜਦੋਂ ਕੁਰਸੀ 'ਤੇ ਬੈਠਦੇ ਆ। ਇਹ ਕੁਰਸੀ 'ਤੇ ਬਹਿ ਕੇ ਕਾਂਗਰਸੀ ਲੜਨਾ ਸ਼ੁਰੂ ਕਰ ਦਿੰਦੇ ਆ। ਅੱਛਾ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਪਾਵਰ ਨੂੰ ਸੈਂਟਰਲਾਈਜ਼ ਕੀਤਾ, ਸੈਂਟਰਲਾਈਜ਼ ਕੀਤਾ, ਕਾਫੀ ਦੇਰ ਸਰਕਾਰ ਠੀਕ ਚੱਲੀ, ਲੇਕਿਨ ਵਿੱਚੋਂ ਬੀਬੀ ਰਜਿੰਦਰ ਕੌਰ ਭੱਠਲ, ਸ਼ਮਸ਼ੇਰ ਸਿੰਘ ਦੁੱਲੋ, ਹੋਰ ਵੀ ਪੰਜਾਬ ਦੇ ਦੋ ਤਿੰਨ ਮੰਤਰੀ ਜਿਨ੍ਹਾਂ ਨੂੰ ਕੈਪਟਨ ਤਰਜੀਹ ਨਹੀਂ ਦਿੰਦਾ ਸੀ, ਉਹ ਆਪਣੀ ਬੀਨ ਵਜਾਉਣ ਲੱਗ ਪਏ। ਬੀਨ ਵਜਾਉਂਦੇ ਰਹੇ। ਉਹੀ ਹਾਲ ਹੋਇਆ, ਉਹੀ ਹਾਲ ਹੋਇਆ ਕਿ ਕਾਂਗਰਸੀਆਂ ਨੇ ਇੱਕ ਦੂਜੇ ਦੀ ਲੱਤ ਖਿੱਚਣੀ ਸ਼ੁਰੂ ਕਰਤੀ। ਦੋ ਹਜ਼ਾਰ ਸੱਤ 'ਚ ਜਦੋਂ ਚੋਣਾਂ ਹੋਈਆਂ, ਖਾਸ ਕਰਕੇ doaba ਏ 'ਚ ਕਾਂਗਰਸ ਠਾਹ ਕਰਦੀ ਜ਼ਮੀਨ 'ਤੇ ਡਿੱਗੀ, ਕਿਉਂਕਿ ਕਾਂਗਰਸ ਦਾ ਕੁੱਤ ਕਲੇਸ਼ ਬੜਾ ਸ਼ੁਰੂ ਹੋ ਗਿਆ। ਚੌਧਰੀ ਜਗਜੀਤ ਸਿੰਘ ਕੇਪੀ, ਮਹਿੰਦਰ ਸਿੰਘ ਕੇਪੀ ਦੇ ਖਿਲਾਫ ਬੋਲੀ ਜਾਂਦਾ ਸੀ, ਕੇਪੀ ਸਾਹਿਬ ਚੌਧਰੀ ਦੇ ਬੋਲੀ ਜਾਣ। ਇਹ ਮਤਲਬ ਇੰਨਾ ਕੁ ਵੱਧ ਗਿਆ, ਪੁੱਛੋ ਕੁਛ ਨਾ। doaba ਏ 'ਚ ਉਹਦਾ ਬਹੁਤ ਬੁਰਾ ਅਸਰ ਹੋਇਆ, ਬਹੁਤ ਬੁਰੀ ਤਰ੍ਹਾਂ ਹਾਰ ਗਈ ਕਾਂਗਰਸ। ਮਾਲਵੇ 'ਚੋਂ ਜਿੱਤੀ ਪਰ doaba ਏ 'ਚ ਹਾਰ ਗਈ। ਬੜੀਆਂ ਸੀਟਾਂ doaba ਏ 'ਚ ਵੱਡੀਆਂ ਵੱਡੀਆਂ ਹਾਰ ਗਏ। ਚੌਧਰੀ ਜੀਤ ਆਪ ਹਾਰ ਗਿਆ, ਜਗਜੀਤ ਸਿੰਘ ਆਪ ਹਾਰ ਗਿਆ ਸੀ ਚੌਧਰੀ, ਅਵਤਾਰ ਹੈਨਰੀ ਹਾਰ ਗਿਆ ਸੀਗਾ। ਜਿਹੜੇ ਨਾ ਹਾਰਨ ਵਾਲੀਆਂ ਸ਼ਖਸੀਅਤਾਂ ਸੀ, ਚੌਧਰੀ ਜਗਜੀਤ ਵਰਗੇ ਤਾਂ ਕਦੀ ਹਾਰੇ ਹੀ ਨਹੀਂ ਸੀ, ਉਹ ਵੀ ਚੋਣਾਂ ਹਾਰ ਗਏ। ਤੇ ਫਿਰ ਫਿਰ ਥੋੜ੍ਹੀ ਅਕਲ ਆਈ, ਚਲੋ ਆਪਣੇ ਆਪ ਨੂੰ ਸੁਧਾਰਦੇ ਹਾਂ। ਫਿਰ ਸ਼ੁਰੂ, ਹਜੇ ਚੋਣਾਂ ਆਉਣੀਆਂ ਸੀਗੀਆਂ ਦੋ ਹਜ਼ਾਰ ਕੈਪਟਨ, ਇਹਦੇ ਵਿੱਚ ਪ੍ਰਤਾਪ ਬਾਜਵੇ ਨੂੰ ਪ੍ਰਧਾਨ ਵੀ ਲਾਇਆ ਵਿਚਕਾਲੇ, ਅਤੇ ਫਿਰ ਕੈਪਟਨ ਅਮਰਿੰਦਰ ਸਿੰਘ ਸ਼ੁਰੂ ਹੋ ਗਿਆ ਪ੍ਰਤਾਪ ਬਾਜਵੇ ਦੇ ਖਿਲਾਫ। ਮਹਿੰਦਰ ਸਿੰਘ ਕੇਪੀ ਨੂੰ ਲਾਇਆ ਦੋ ਹਜ਼ਾਰ ਅੱਠ 'ਚ, ਪ੍ਰਤਾਪ ਉਹਨਾਂ ਦੇ ਖਿਲਾਫ ਸ਼ੁਰੂ ਹੋ ਗਿਆ ਕੈਪਟਨ, ਔਰ ਫੇਲ ਕੀਤੇ ਇਹਨਾਂ ਨੇ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਨੂੰ ਵੀ ਨਹੀਂ ਖੜ੍ਹਾ ਹੋਣ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ। ਅੱਛਾ, ਖੈਰ ਫਿਰ ਕਾਂਗਰਸ ਨੇ ਗੁੜ੍ਹਤੀ ਦਿੱਤੀ ਵੀ ਚਲੋ ਇੱਕ ਵਾਰ ਚੋਣਾਂ ਤਾਂ ਕਰਾਈਏ, ਹੱਲਾ ਤਾਂ ਮਾਰੋ, ਪਰ ਇੱਕ ਦੂਜੇ ਦੇ ਕੱਪੜੇ ਲਾਹੁੰਦੇ ਰਹੇ। ਕੱਪੜੇ ਲਾਹੁਣ ਦਾ ਨਤੀਜਾ ਹੋਇਆ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਕਾਂਗਰਸ ਕੁਰਸੀ ਦੇ ਲਾਗਿਓਂ ਆ ਕੇ ਡਿੱਗ ਗਈ। ਡਿੱਗੀ ਫਿਰ doaba ਏ ਚੋਂ, ਜਿੱਥੇ ਕੁੱਤ ਕਲੇਸ਼ ਕਾਂਗਰਸ ਦਾ ਜ਼ਿਆਦਾ ਸੀ, ਉੱਥੇ ਹੀ ਆ ਕੇ ਫਿਰ ਵਾਪਸ ਡਿੱਗ ਗਈ। ਚਲੋ ਦੋ ਹਜ਼ਾਰ ਬਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਚੋਣ ਲੜੀ ਗਈ, ਹਾਰ ਗਏ ਕਿਉਂਕਿ ਗੁੱਟਬਾਜੀ ਬਹੁਤ ਸੀਗੀ। ਫਿਰ ਬੈਠੇ ਰਹੇ, ਫਿਰ ਮੂੰਹ ਸੁਜਾ ਕੇ ਬਹਿ ਗਏ। ਫਿਰ ਦਸਾਂ ਕੁ ਸਾਲਾਂ ਬਾਅਦ ਅਕਲ ਆਈ ਬਈ ਯਾਰ ਜੇ ਅਸੀਂ ਸੱਤਾ ਲੈਣੀ ਹੈ ਨਾ, ਫਿਰ ਸਾਨੂੰ ਲੜਾਈ ਬੰਦ ਕਰਨੀ ਪੈਣੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਸਾਰੇ ਜਣੇ ਕਾਂਗਰਸੀ ਇਕੱਠੇ ਹੋ ਗਏ, ਇਕੱਠੇ ਹੋ ਗਏ। ਮੰਨ ਲਓ ਮਾਝਾ ਐਕਸਪ੍ਰੈਸ ਉੱਧਰੋਂ ਆ ਗਈ, ਸੁੱਖ ਸਰਕਾਰੀਆ, ਤ੍ਰਿਪਤ ਬਾਜਵਾ, ਬੁਲਾਰੀਆ, ਸਾਰੇ ਇਕੱਠੇ ਹੋ ਗਏ ਉੱਧਰੋਂ, ਮਤਲਬ ਜਿਹੜਾ ਉਹ ਵੀ ਇਕੱਠੇ ਹੋ ਗਏ ਅਤੇ ਆਪਣਾ ਸੁੱਖੀ ਰੰਧਾਵਾ, ਸਾਰਿਆਂ ਨੇ ਇਕਜੁੱਟ ਹੋ ਕੇ ਤਗੜੇ ਹੋ ਕੇ ਚੋਣ ਲੜੀ। ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਤਗੜੇ ਹੋ ਕੇ ਇਕੱਠੇ ਹੋ ਕੇ ਚੋਣ ਲੜਨ ਦਾ ਨਤੀਜਾ ਇਹ ਹੋਇਆ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣ ਗਈ। ਅੱਛਾ, ਜਿਵੇਂ ਸਰਕਾਰ ਬਣੀ ਤੇ ਸਾਲ ਡੇਢ ਸਾਲ ਨਵਜੋਤ ਸਿੰਘ ਸਿੱਧੂ ਖੜਾ ਹੋ ਗਿਆ। ਉਹ ਲੋਕੀ ਸਿੱਧੇ ਬੱਲੇ ਨਾਲ ਖੇਡਦੇ ਆ, ਉਹ ਪੁੱਠੇ ਬੱਲੇ ਨਾਲ ਖੇਡਣ ਲੱਗ ਪਿਆ। ਫਿਰ ਕਾਂਗਰਸ 'ਚ ਕੁੱਤ ਕਲੇਸ਼ ਸ਼ੁਰੂ ਹੋ ਗਿਆ। ਇੱਧਰੋਂ ਸੁਖਜਿੰਦਰ ਰੰਧਾਵੇ ਨੇ ਫਰੰਟ ਖੋਲ੍ਹਤਾ ਵੀ ਤੁਸੀਂ ਬਿਕਰਮ ਮਜੀਠੀਏ ਦੇ ਖਿਲਾਫ ਕਾਰਵਾਈ ਨਹੀਂ ਕਰਦੇ, ਤੁਸੀਂ ਡਰੱਗ ਦੇ ਖਿਲਾਫ ਕਾਰਵਾਈ ਨਹੀਂ ਕਰਦੇ, ਤੁਸੀਂ ਬੇਅਦਬੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ। ਕਾਂਗਰਸ 'ਚ ਉੱਧਰੋਂ ਪ੍ਰਗਟ ਸਿੰਘ ਨੇ ਬਾਜਾ ਵਜਾਉਣਾ ਸ਼ੁਰੂ ਕਰਤਾ। ਇੱਧਰੋਂ ਰਾਣੇ ਗੁਰਜੀਤ ਨੂੰ ਉਹਨੇ ਮੰਤਰੀ ਮੰਡਲ 'ਚੋਂ ਕੱਢ ਛੱਡਿਆ ਸੀਗਾ। ਰਾਣੇ ਗੁਰਜੀਤ ਨੂੰ ਲੱਗਿਆ ਬਈ ਇਹ ਤੋਹੀਨ ਹੋਈ ਆ ਬਹੁਤ ਜ਼ਿਆਦਾ, ਬਈ ਯਾਰ ਬੇਵਜ੍ਹਾ ਉਹਨੂੰ ਰਾਜਨੀਤੀ ਹੋਈ। ਖੈਰ ਰਾਣੇ ਗੁਰਜੀਤ ਨਾਲ ਜੋ ਮੈਂ ਸਮਝਦਾ ਕਿ ਬਾਹਰੋਂ ਅੰਦਰਲੇ ਕਾਗਜ਼ ਬਾਹਰ ਕੱਢ ਕੇ ਕਿਵੇਂ ਰਾਣੇ ਗੁਰਜੀਤ ਨੂੰ ਘੇਰਿਆ ਗਿਆ ਸਾਰਿਆਂ ਵੱਲੋਂ, ਮੈਨੂੰ ਜੱਗ ਜ਼ਾਹਰ। ਅੱਛਾ ਚਲੋ ਖੈਰ ਰੌਲਾ ਰੱਪਾ ਪਿਆ, ਫਿਰ ਉਹਨੂੰ ਜਿਹੜਾ ਵਾ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾ ਦਿੱਤਾ। ਉਹ ਚੰਨੀ ਮੁੱਖ ਮੰਤਰੀ ਬਣਿਆ ਤੇ ਉੱਧਰੋਂ ਨਵਜੋਤ ਸਿੰਘ ਸਿੱਧੂ ਨੇ ਬਾਜਾ ਵਜਾਉਣਾ ਸ਼ੁਰੂ ਕਰਤਾ। ਇੰਨਾ ਲੜੇ ਕਾਂਗਰਸੀ ਆਪਸ 'ਚ, ਜਾਖੜ ਬੋਲਣ ਲੱਗ ਪਿਆ, ਉਹ ਇਹ ਉਹਦੇ ਖਿਲਾਫ ਬੋਲਣ ਲੱਗ ਪਏ, ਇਹ ਉਹਦੇ ਖਿਲਾਫ ਬੋਲਣ ਲੱਗ ਪਏ। ਲੜਦੇ ਲੜਦੇ ਹਾਲ ਕੀ ਹੋਇਆ ਸਾਹਿਬ ਸਿੰਘ ਜੀ, ਇਹ ਹਾਲ ਹੋਇਆ ਕਾਂਗਰਸ ਦੇ ਉੱਤੇ ਲੋਕ ਹੱਸਣ ਲੱਗ ਪਏ, ਲੋਕੀ ਹੱਸਣ ਲੱਗ ਪਏ ਔਰ ਵੱਡੇ ਵੱਡੇ ਕਾਂਗਰਸੀ ਦਿੱਗਜ ਹਾਰ ਗਏ, ਜਲੂਸ ਨਿਕਲ ਗਿਆ ਕਾਂਗਰਸ ਦਾ। ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਗਈ। ਅੱਛਾ, ਹੁਣ ਜਿਹੜੀ ਗੱਲ ਤੁਸੀਂ ਧਿਆਨ ਨਾਲ ਸਮਝੋ ਯਾਰ, ਮੈਂ ਜਿਹੜੀ ਗੱਲ ਇਹ ਕਹਿਣਾ ਚਾਹੁੰਦਾ ਵਾਂ, ਕਾਂਗਰਸ ਹਜੇ ਵੀ ਕੁੱਤ ਉਹੀ ਕੁੱਤ ਕਲੇਸ਼ 'ਚ ਪਈ ਹੋਈ ਆ। ਜੇ ਤਾਂ ਕਾਂਗਰਸ ਨੇ ਲੜਨੀ ਆ ਚੋਣ, ਫਿਰ ਇਹਨਾਂ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਆ। ਜੇ ਇਹਨਾਂ ਨੇ ਨਹੀਂ ਲੜਨੀ ਚੋਣ, ਆਪਣਾ ਵੋਟ ਪਰਸੈਂਟੇਜ ਤੇਈ ਚੌਵੀ ਪਰਸੈਂਟ 'ਤੇ ਰੱਖਣਾ, ਫਿਰ ਜੋ ਮਰਜ਼ੀ ਬੋਲੀ ਜਾਣ, ਕੁਲਵੀਰ ਜੀਰਾ ਬੋਲੀ ਜਾਵੇ ਕਿ ਜਿਹੜਾ ਰਾਣਾ ਗੁਰਜੀਤ ਇੱਕ ਰਾਵਣ ਵਾਂਗੂ ਆ, ਰਾਵਣ ਹੀ ਸਮਝਦਾ ਮੈਂ ਉਹਨੂੰ। ਇੱਦਾਂ ਦਾ ਇੱਦਾਂ ਕਲੇਸ਼ ਤਾਂ ਹੁਣ ਚੱਲਦੀ ਜਾਣਾ ਕਾਂਗਰਸ ਦੇ ਵਿੱਚ।
ਅੱਛਾ, ਮੈਂ ਮੈਂ ਇਹ ਵੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਜੋ ਕੁਲਬੀਰ ਜ਼ੀਰਾ ਨੇ ਆਖੀਆਂ ਗੱਲਾਂ, ਉਹਨੇ ਸਾਫ਼ ਕਿਹਾ ਕਿ ਰਾਣਾ ਗੁਰਜੀਤ ਨੇ ਤਾਂ ਸ਼ਰਤਾਂ ਲਾ ਕੇ ਚੋਣ ਲੜਾਈ ਆ। ਪਹਿਲਾਂ ਤਾਂ ਕਹਿੰਦੇ ਕਿ ਮੈਨੂੰ ਉੱਥੇ ਲੈ ਕੇ ਆਉਂਦਾ ਜਿੱਥੇ ਉਹ ਆਪ ਨਹੀਂ ਚੋਣ ਲੜਨਾ ਚਾਹੁੰਦੇ ਸੀ, ਮੈਨੂੰ ਬਲੀ ਦਾ ਬੱਕਰਾ ਬਣਾਤਾ। ਮੁੜ ਕੇ ਉਹ ਕਹਿੰਦੇ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਨਾ ਇੱਥੇ ਰਾਜਾ ਵੜਿੰਗ ਵੜਨਾ ਚਾਹੀਦਾ, ਨਾ ਇੱਥੇ ਸੁਖਜਿੰਦਰ ਰੰਧਾਵਾ ਵੜਨਾ ਚਾਹੀਦਾ, ਤੇ ਉਹ ਕਹਿੰਦੇ ਕਿ ਆਪਣੀਆਂ ਸਟੇਜਾਂ ਦੇ ਉੱਤੋਂ ਨਵਤੇਜ ਚੀਮਾ ਦੀ ਖਿਲਾਫਤ ਕਰਨ ਦੀ ਸ਼ਰਤ ਮੇਰੇ ਸਾਹਮਣੇ ਰੱਖੀ ਹੈ।
ਯਾਰ ਇਹ ਮੈਨੂੰ ਗੱਲ ਨਹੀਂ ਸਮਝਦੇ, ਮੈਨੂੰ ਲੱਗਦਾ ਇੱਕ ਸਾਲ ਬਾਅਦ ਗੱਲ ਕੀਤੀ ਕੁਲਬੀਰ ਜੀਰਾ ਨੇ, ਸਾਲ ਪਹਿਲਾਂ ਤਾਂ ਨਹੀਂ ਕੀਤੀ। ਹੁਣ ਨਵਤੇਜ ਚੀਮਾ ਵਾਲੇ ਮਾਮਲੇ ਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰਦਾ। ਦੇਖੋ, ਨਵਤੇਜ ਚੀਮਾ ਦੇ ਖਿਲਾਫ ਰਾਣਾ ਇੰਦਰ ਪ੍ਰਤਾਪ ਨੇ ਚੋਣ ਲੜੀ। ਮੈਂ ਪੱਖ ਪੱਖ ਨਹੀਂ ਲੈ ਰਿਹਾ ਰਾਣੇ ਗੁਰਜੀਤ ਦਾ, ਲੇਕਿਨ ਉਹ ਚੋਣ ਕਿਉਂ ਲੜੀ, ਉਹਦੀ ਜੜ ਕਿਸੇ ਨੇ ਸੋਚੀ ਹੈ? ਨਵਤੇਜ ਚੀਮੇ ਨੇ ਉੱਥੇ ਰੈਲੀ ਰੱਖੀ, ਨਵਜੋਤ ਸਿੰਘ ਸਿੱਧੂ ਉੱਥੇ ਆਇਆ ਤੇ ਉਹਨੇ ਉੱਥੇ ਉਹਦੀ ਅਣਖ ਨੂੰ ਵਗਾਰਿਆ। ਕਈ ਰਾਣੇ ਆਏ ਤੇ ਕਈ ਗਏ।
ਤੇ ਮੈਨੂੰ ਇਹ ਦੱਸ ਯਾਰ, ਜਦੋਂ ਉਹਨੂੰ ਤੁਸੀਂ ਉਹਦੀ ਅਣਖ ਨੂੰ ਵੰਗਾਰੋਗੇ, ਬੜਕ ਮਾਰ ਕੇ ਜਾਓਗੇ, ਫਿਰ ਉਹਦੇ ਪੁੱਤ ਨੇ ਬਦਲਾ ਤਾਂ ਲੈਣਾ ਹੀ ਸੀਗਾ। ਰਾਣਾ ਇੰਦਰ ਪ੍ਰਤਾਪ ਖੜਾ ਹੋਇਆ ਆਜ਼ਾਦ, ਉਹ ਕਹਿੰਦਾ ਮੈਂ ਖਲੋ ਕੇ ਤੁਹਾਨੂੰ ਸੀਟ ਜਿੱਤ ਕੇ ਦੇਣਾ, ਇਹ ਨਵਤੇਜ ਚੀਮ ਚੀਮਾ ਨੇ ਇੱਥੇ ਮਿਲਾ ਕੇ ਮੇਰੇ ਬਾਪੂ ਦੀ ਅਣਖ ਨੂੰ ਵੰਗਾਰਿਆ ਤੇ ਅਗਲੇ ਨੇ ਬਦਲਾ ਲਿੱਤਾ। ਜੱਟ ਦੇ ਪੱਲੇ ਕੀ ਹੁੰਦਾ, ਪੰਜਾਬੀਆਂ ਦੇ ਪੱਲੇ ਕੀ ਹੁੰਦਾ? ਅਣਖ ਹੀ ਹੁੰਦੀ ਨਾ। ਜੇ ਆਪਣੀ ਅਣਖ ਨਹੀਂ ਨਹੀਂ ਖੜ ਸਕਦੇ, ਫਿਰ ਰਾਜਨੀਤੀ ਚੋਂ ਕੀ ਲੈਣਾ, ਘੇ ਲੈਣਾ, ਇੱਥੋਂ ਲੈਣਾ ਕੀ ਹੈ? ਪੰਜਾਬੀਆਂ ਦੇ ਪੱਲੇ ਤਾਂ ਆਪਣੀ ਅਣਖ ਹੈ। ਉਹਦੇ ਮੁੰਡੇ ਨੇ ਰਾਣਾ ਇੰਦਰ ਪ੍ਰਤਾਪ ਨਾਲ ਮੇਰੀ ਕਈ ਵਾਰ ਗੱਲ ਵੀ ਹੋਈ ਬਈ ਤੇ ਬਾਈ ਤੂੰ ਆਜ਼ਾਦ ਖੜਾ ਹੋ ਗਿਆ। ਕਹਿੰਦਾ ਭਾਜੀ ਮੇਰੇ ਬਾਪੂ ਨੂੰ ਇਹਨਾਂ ਨੇ ਅਣਖ ਨੂੰ ਵੰਗਾਰਿਆ ਤੇ ਪੁੱਤ ਦਾ ਪੁੱਤ ਦਾ ਤਾਂ ਉਹੀ ਅਸਲੀ ਪੁੱਤ ਆ, ਖੂਨ ਤਾਂ ਕਹਿੰਦਾ ਮੇਰੀਆਂ ਰਗਾਂ 'ਚ ਰਾਣੇ ਗੁਰਜੀਤ ਦਾ ਹੀ ਆ। ਮੈਂ ਕਹਿੰਦਾ ਫਿਰ ਉਹਦਾ ਬਦਲਾ ਨਹੀਂ ਲੈਣਾ ਸੀ? ਮੈਂ ਆਜ਼ਾਦ ਚੋਣ ਲੜੀ ਹੈ, ਕਹਿੰਦਾ ਡਟ ਕੇ ਲੜੀ ਹੈ ਤੇ ਮੈਂ ਚੋਣ ਜਿੱਤੀ ਹੈ। ਔਰ ਮੈਂ ਇਹ ਗੱਲ ਨਹੀਂ ਸਮਝਦੇ ਪਏ, ਇਹ ਜਿਹੜਾ ਕੁਲਬੀਰ ਜੀਰਾ ਹੈ, ਇਹ ਹੁਣ ਬੋਲਦੇ ਪਏ ਆ, ਇਹ ਪਹਿਲਾਂ ਨਹੀਂ ਬੋਲੇ। ਕੁਲਬੀਰ ਜੀਰਾ ਵੀ ਚਲੋ ਇੱਕ ਰਾਜਨੀਤਿਕ ਫੈਮਿਲੀ ਤੋਂ ਆਉਂਦਾ, ਮੈਂ ਉਹਨਾਂ ਦੇ ਫਾਦਰ ਸਾਹਿਬ ਦਾ ਬੜਾ ਸਤਿਕਾਰ ਕਰਦਾ, ਲੰਬਾ ਟਾਈਮ ਉਹ ਟੌਹੜੇ ਨਾਲ ਰਹੇ, ਫਿਰ ਬਾਦਲ ਸਾਹਿਬ ਨਾਲ ਰਹੇ, ਅਕਾਲੀ ਦਲ 'ਚ ਰਹੇ, ਫਿਰ ਜਿਹੜਾ ਵਾ ਉਸ ਤੋਂ ਬਾਅਦ ਕਾਂਗਰਸ 'ਚ ਆ ਗਏ ਇੰਦਰਜੀਤ ਜੀਰਾ, ਫਿਰ ਕੁਲਬੀਰ ਜੀਰਾ ਚੋਣ ਲੜੀ, ਰਾਜਾ ਵੜਿੰਗ ਕੰਨੀ ਰਹੇ, ਸੁਖਜਿੰਦਰ ਰੰਧਾਵੇ ਦੇ ਨਾਲ ਰਹੇ, ਫਿਰ ਇਹਦੇ ਨਾਲ ਰਾਣੇ ਗੁਰਜੀਤ ਨਾਲ ਰਹੇ। ਰਾਣੇ ਗੁਰਜੀਤ ਨੇ ਤਾਂ ਇਹਨੂੰ ਸਗੋਂ ਆਪ ਇਹਨਾਂ ਨੇ ਰਲ ਕੇ ਇੱਥੇ ਚੋਣ ਲੜੀ, rana gurjit ਤਾਂ ਇਹਦਾ ਇੰਚਾਰਜ ਸੀਗਾ ਖਡੂਰ ਸਾਹਿਬ ਕੌਂਸਟੀਚੁਐਂਸੀ ਦਾ। ਤੇ ਇਸ ਕਰਕੇ ਯਾਰ ਉਹ ਚੀਜ਼ ਨੂੰ ਪਹਿਲਾਂ ਸਮਝਣਾ ਪਏਗਾ ਕਿ ਲੋਕ ਸਭਾ ਦੀ ਚੋਣ ਵੀ ਲੜੀ ਹੈਗੀ ਆ ਇੱਥੇ। ਹੁਣ ਜੇ ਮੈਂ ਦੂਜੇ ਪਾਸੇ ਦੇਖਾਂ ਵੀ rana gurjit ਤਾਂ ਅਨੰਦਪੁਰ ਸਾਹਿਬ ਤੋਂ ਟਿਕਟ ਮੰਗਦਾ ਸੀ, ਕਾਂਗਰਸ ਹਾਈਕਮਾਨ ਨੇ ਟਿਕਟ ਕਿਉਂ ਨਹੀਂ ਦਿੱਤੀ? ਦੇਖਣਾ ਚਾਹੀਦਾ ਸੀ ਨਾ ਵੀ ਟਿਕਟ ਕਿਉਂ ਨਹੀਂ ਦਿੱਤੀ rana gurjit ਨੂੰ। ਜੇ ਦੇ ਦਿੰਦੇ ਤੇ ਫਿਰ ਇਹ ਕੁਲਬੀਰ ਜੀਰਾ ਵੀ ਇਲਜ਼ਾਮ ਨਾ ਲਾਉਂਦਾ।
ਨਹੀਂ, ਨਵਤੇਜ ਚੀਮਾ ਨਾਲ ਚਲੋ ਰੌਲਾ ਪੈ ਗਿਆ, ਮੰਨ ਲੈਂਦੇ ਆ, ਪਰ ਹੁਣ ਦੂਜੇ ਪਾਸੇ ਇਹ ਵੀ ਸ਼ਰਤ ਤਾਂ ਰੱਖੀ, ਕਹਿੰਦੇ ਨਾ ਤਾਂ ਰਾਜਾ ਵੜਿੰਗ ਵੜੇ ਤੇ ਨਾ ਸੁਖਜਿੰਦਰ ਰੰਧਾਵਾ ਵੜੇ।
ਯਾਰ ਇਦਾਂ ਨਾ ਮੇਰੀ ਗੱਲ ਨਹੀਂ ਸਮਝਦੇ ਪਏ ਹੋ ਸਾਹਿਬ ਸਿੰਘ ਜੀ, ਇਹ ਆਪਣੀ ਆਪਣੀ ਕਾਂਗਰਸੀਆਂ ਦੀ ਟੱਸਲ ਹੈ। ਜਦੋਂ ਕਿਸੇ ਦੀ ਅਣਖ ਅਣਖ ਉਹਦੀ ਨਹੀਂ ਗੱਲ ਲੱਗਦੀ, ਉਹਨੂੰ ਲੱਗਦਾ ਕਿ ਯਾਰ ਜਿਹੜੇ ਮੇਰੇ ਵਿਰੋਧੀ ਆ ਉਹਨਾਂ ਨੂੰ ਇਹ ਹੱਲਾਸ਼ੇਰੀ ਦਿੰਦੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ, ਮੈਨੂੰ ਸਾਫ਼ ਜਿਹਾ ਜਵਾਬ ਦਿਓ। ਮੈਂ ਕਹਿੰਦਾ ਪਿਆ ਪ੍ਰਧਾਨ ਦਾ ਫਰਜ਼ ਕੀ ਹੁੰਦਾ? ਸਾਰੀ ਕਾਂਗਰਸ ਨੂੰ ਇਕੱਠਾ ਕਰਨਾ ਕਿ ਤੋੜਨਾ? ਤੇ ਰਾਜਾ ਵੜਿੰਗ ਨੂੰ ਚਾਹੀਦਾ ਨਹੀਂ ਸੀ ਲੁਧਿਆਣਾ ਦੀ ਜਿਮਣੀ ਚੋਣ ਤੋਂ ਪਹਿਲਾਂ ਸਾਰੀ ਕਾਂਗਰਸ ਨੂੰ ਇਕੱਠਾ ਕਰਾਂ ਮੈਂ? ਪ੍ਰਤਾਪ ਬਾਜਵਾ ਜੀ ਜਿਹੜੇ ਵਿਧਾਨ ਸਭਾ 'ਚ ਵਿਪੱਖ ਦੇ ਲੀਡਰ ਨੇ, ਚਾਹੀਦਾ ਨਹੀਂ ਸੀ ਸਾਰੇ ਐਮ ਐਲ ਏਜ਼ ਨੂੰ ਸਾਰਿਆਂ ਨੂੰ ਮੈਂ ਇਕੱਠਾ ਕਰਾਂ ਕਾਂਗਰਸ ਨੂੰ? ਤੇ ਮੈਨੂੰ ਇਹ ਦੱਸੋ ਲੀਡਰਸ਼ਿਪ ਉਹ ਕਿਹੜੀ ਸਹੀ ਮੰਨੀ ਜਾਂਦੀ ਹੈ ਵੀ ਜਿਹੜਾ ਕਵੇ ਕਿ ਯਾਰ ਮੈਂ ਫੇਲ ਆ, ਉਹ ਫੇਲ ਗਿਣਿਆ ਜਾਂਦਾ ਜਿਹੜਾ ਬੰਦਾ ਥੱਲੇ ਆਪਣੇ ਸਾਰਿਆਂ ਨੂੰ ਇਕੱਠਾ ਕਰਕੇ ਨਾ ਚੱਲ ਸਕੇ। ਅੱਜ ਤੁਸੀਂ ਮੈਨੂੰ ਦੱਸੋ, ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਹੇ ਆ, ਕਿਸੇ ਦਾ ਮਤਲਬ ਹੈ ਜਾਖੜ ਸਾਹਿਬ ਦੇ ਖਿਲਾਫ ਬੋਲ ਗਿਆ? ਭਾਵੇਂ ਉਹ ਆਫਿਸ ਗਏ ਨਹੀਂ ਗਏ, ਹਿੰਮਤ ਨਹੀਂ ਕਿਸੇ ਦੀ। ਹੁਣ ਹੀ ਇਦਾਂ ਦਾ ਚਾਹੀਦਾ ਡਿਸਿਪਲਨ।
ਇੱਥੇ ਤਾਂ ਮੇਰੀ ਗੱਲ ਨਹੀਂ ਸਮਝਦੇ, ਆਪ ਹੀ ਬਗਾਰੀ ਜਾਂਦੇ ਆ ਕੇ। ਜੇ ਨਵਜੋਤ ਸਿੰਘ ਸਿੱਧੂ ਇੰਨੀ ਗੱਲ ਨਾ ਬੋਲੇ ਉੱਥੇ ਆ ਕੇ ਬਈ ਕਈ ਆਏ ਰਾਣੇ ਕਈ ਗਏ, ਤੇ ਇਹਦਾ ਮਤਲਬ ਕੀ ਹੋਇਆ ਫਿਰ? ਇਹ ਇਹ ਡਿਸਿਪਲਨ ਹੈ? ਡਿਸਿਪਲਨ ਫਿਰ ਮੇਰੀ ਗੱਲ ਸੁਣ, ਰਾਜਾ ਵੜਿੰਗ ਕਿਹੜਾ ਘੱਟ ਸ਼ਰਾਰਤਾਂ ਕਰਦੇ ਨੇ ਜਾਂ ਪ੍ਰਤਾਪ ਬਾਜਵਾ ਕਿਹੜਾ ਉਹਨੂੰ ਨਹੀਂ ਪੂਰੀ ਉਹਨੂੰ ਟਾਂਚਾ ਮਾਰਦੇ, ਉਹ ਵੀ ਕਰਦੇ ਨੇ ਉਹਦੇ ਨਾਲ, ਠੀਕ ਹੈ ਨਾ? ਚਲੋ ਇਹ ਖੈਰ ਚੱਲੀ ਜਾਣਾ, ਲੇਕਿਨ ਗੱਲ ਇਹ ਹੈ ਕਿ ਨਾ ਤਾਂ ਕਾਂਗਰਸ ਰਾਣੇ ਗੁਰਜੀਤ ਦੀ ਹੈ, ਨਾ ਇਹ ਕਾਂਗਰਸ ਅਵਤਾਰ ਹੈਨਰੀ ਦੀ ਹੈ, ਨਾ ਰਾਜੇ ਵੜਿੰਗ ਦੀ ਹੈ, ਨਾ ਪ੍ਰਤਾਪ ਬਾਜਵੇ ਦੀ, ਨਾ ਸਰਕਾਰੀਏ ਦੀ ਹੈ, ਨਾ ਤ੍ਰਿਪਤ ਬਾਜਵੇ ਦੀ ਹੈ। ਇਹ ਕਾਂਗਰਸ ਇਕੱਠੇ ਹੋ ਕੇ ਲੜੂਗੀ, ਫਿਰ ਹੱਲਾ ਵੱਜੂਗਾ। ਇਹ ਸਿਰਫ ਤੇਈ ਪਰਸੈਂਟ ਪਈ ਆ ਦੋ ਹਜ਼ਾਰ ਬਾਈ ਚ ਵੋਟ, ਠੀਕ ਹੈ, ਦੋ ਹਜ਼ਾਰ ਚੌਵੀ ਚ ਛੱਬੀ ਪੁਆਇੰਟ ਤਿੰਨ ਤੇ ਆਏ ਆ, ਤੇ ਜੇ ਚੌਂਤੀ ਪੈਂਤੀ ਤੇ ਆਣਗੇ ਤੇ ਸਰਕਾਰ ਬਣਨੀ ਹੈ, ਨਹੀਂ ਤਾਂ ਮੈਨੂੰ ਲੱਗਦਾ ਇਹਨਾਂ ਨੇ ਬਾਈ ਤੇਈ ਤੇ ਫਿਰ ਨਿਪਟ ਜਾਣਾ ਵਾਪਸ ਜਾ ਕੇ। ਹਾਲਾਤ ਕਾਂਗਰਸ ਦੇ ਕੋਈ ਬਾਹਲੇ ਚੰਗੇ ਨਹੀਂ ਹੈ ਜ਼ਮੀਨੀ ਪੱਧਰ ਦੇ ਉੱਤੇ। ਇਹ ਚੰਨੀ ਦੇ ਖਿਲਾਫ ਕਿੰਨਾ ਬੋਲਦੇ, ਚੰਨੀ ਨੂੰ ਟੋਲਰੇਟ ਨਹੀਂ ਕਰਦੇ, ਮੈਨੂੰ ਇਹ ਦੱਸੋ। ਹੁਣ ਮੰਨ ਲਓ ਜੇ ਆਸ਼ੂ ਦੀ ਉੱਥੇ ਜਿਮਣੀ ਚੋਣ ਆ, ਚੰਨੀ ਨੇ ਰਾਣੇ ਗੁਰਜੀਤ ਨੇ ਰਲ ਕੇ ਉੱਥੇ ਜ਼ੋਰ ਲਾਇਆ ਔਰ ਬਹੁਤ ਸਰਕਾਰ ਹੋਣ ਦੇ ਬਾਵਜੂਦ ਕੋਈ ਜ਼ਿਆਦਾ ਵੋਟਾਂ ਨਾਲ ਨਹੀਂ ਹਾਰੇ, ਦਸ ਕੁ ਹਜ਼ਾਰ ਵੋਟਾਂ ਦਾ ਫਾਸਲਾ ਰਿਹਾ, ਲੇਕਿਨ ਪੂਰੀ ਤਾਕਤ ਲਾਈ ਕਾਂਗਰਸ ਦੀ। ਉੱਥੇ ਲੋਕ ਸਭਾ ਦੇ ਉਹ ਹਲਕੇ ਦੇ ਮੈਂਬਰ ਪਾਰਲੀਮੈਂਟ ਨੇ ਡਟ ਕੇ ਲਾਣੀ ਚਾਹੀਦੀ ਸੀ ਤਾਕਤ, ਸੀਟ ਨੂੰ ਜਿਤਾਉਣਾ ਚਾਹੀਦਾ ਸੀਗਾ। ਮਜ਼ਾ ਆਉਂਦਾ ਵੀ ਰਾਣੇ ਰਾਜਾ ਵੜਿੰਗ ਦੀ ਕਰਕੇ ਸੀਟ ਜਿੱਤੀ ਗਈ ਹੈ। ਲੇਕਿਨ ਗੱਲ ਇਹ ਹੈ ਕਿ ਗੁੱਟਬਾਜੀ ਨੂੰ ਵਧਾਵਾ ਜਿਹੜਾ ਉਹ ਕਾਂਗਰਸ 'ਚ ਹਮੇਸ਼ਾ ਮਿਲਦਾ ਹੈਗਾ, ਉਹੀ ਮੈਂ ਦੇਖਦਾ ਪਿਆ ਹੁਣ ਵੀ ਇੱਕ ਦੂਜੇ ਦੇ ਕੱਪੜੇ ਲਾਹਣ ਤੋਂ ਗੁਰੇਜ਼ ਨਹੀਂ ਕਰਦੇ ਪਏ।
ਡਾਕਟਰ ਸਾਹਿਬ, ਤੁਸੀਂ ਬਹੁਤ ਵਾਰੀ ਉਦਾਹਰਨ ਦਿੱਤੀ ਹੈ ਨਵਜੋਤ ਸਿੱਧੂ ਦੇ ਬਿਆਨ ਵਾਲੀ, ਜਿਹ 'ਚ ਕਹਿੰਦੇ ਉਹ ਰਾਣੇ ਰਾਣੇ ਬੜੇ ਆਏ। ਸਵਾਲ ਇਹ ਹੈ, ਨਵਜੋਤ ਸਿੱਧੂ ਉਹ ਕਹਿੰਦੇ ਆ ਕਿ ਮੇਰੀ ਰਗਾਂ ਦੇ ਵਿੱਚ ਕਾਂਗਰਸ ਹੈ ਖੂਨ ਦੀ ਥਾਂ ਦੇ ਉੱਤੇ, ਤੇ ਨਵਜੋਤ ਸਿੱਧੂ ਨੇ ਫਿਰ ਇਹੋ ਜਿਹਾ ਬਿਆਨ ਕਾਹਨੂੰ ਦੇ ਦਿੱਤਾ? ਉਹਨਾਂ ਨੂੰ ਨਹੀਂ ਸਮਝ ਆਇਆ ਕਿ ਕਾਂਗਰਸ ਦੇ ਖਿਲਾਫ ਬਿਆਨ ਦੇ ਰਹੇ।
ਯਾਰ ਇਹ ਤਾਂ ਨਾ ਮੇਰੀ ਗੱਲ ਸੁਣੋ, ਪਤਾ ਕੀ ਹੁੰਦਾ, ਨਵਜੋਤ ਸਿੰਘ ਸਿੱਧੂ ਨੂੰ ਉਦੋਂ ਇਹ ਸੀਗਾ ਕਿ ਮੈਨੂੰ ਮੁੱਖ ਮੰਤਰੀ ਐਲਾਨਿਆ ਜਾਵੇ ਚੰਨੀ ਦੀ ਜਗ੍ਹਾ 'ਤੇ, ਉਹਨੂੰ ਮੁੱਖ ਮੰਤਰੀ ਨਹੀਂ ਐਲਾਨਿਆ ਗਿਆ। ਫਿਰ ਉਹਨੂੰ ਇਹ ਸੀਗਾ ਵੀ ਜਿਹੜੀ ਆਉਣ ਵਾਲੀਆਂ ਵਿਧਾਨ ਸਭਾ 'ਚ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਮੇਰਾ ਘੋਸ਼ਿਤ ਕੀਤਾ ਜਾਵੇ, ਕਾਂਗਰਸ ਨੇ ਨਹੀਂ ਕੀਤਾ ਤੇ ਬਸ ਸ਼ੁਰੂ ਹੋ ਗਿਆ ਡਫਲੀ ਵਜਾਉਣਾ, ਤੇ ਚੋਣਾਂ ਤੋਂ ਬਾਅਦ ਹਾਰ ਕੇ ਕਾਂਗਰਸ ਤੋਂ ਸਾਈਡ 'ਤੇ ਹੋ ਕੇ ਬੈਠ ਗਿਆ। ਯਾਰ ਮੈਂ ਇਸ ਗੱਲ ਦਾ ਪੱਖਧਰ ਹੈਗਾ, ਸੰਗਠਨ ਸਭ ਤੋਂ ਉੱਪਰ ਹੁੰਦਾ, ਸੰਗਠਨ ਤੋਂ ਉੱਤੇ ਕੋਈ ਨਹੀਂ ਹੁੰਦਾ, ਠੀਕ ਹੈ ਨਾ। ਮੈਂ ਇਸ ਗੱਲ ਦਾ ਵੀ ਪੱਖਧਰ ਹੈਗਾ ਕਿ ਡਿਸਿਪਲਨ ਦੇ ਵਿੱਚ ਰਹਿ ਕੇ ਜਿਹੜੀ ਗੱਲ ਤੁਸੀਂ ਪਾਰਟੀ ਦੇ ਅੰਦਰ ਕਰਨੀ ਅੰਦਰ ਕਰੋ, ਜਿਹੜੀ ਬਾਹਰ ਕਰਨ ਵਾਲੀ ਹੈ ਸਿਆਸੀ ਵਿਰੋਧੀਆਂ ਨਾਲ ਤੁਸੀਂ ਕੀ ਲੜਨਾ, ਤੁਸੀਂ ਆਪਸ ਹੀ ਲੜੀ ਜਾਂਦੇ ਪਏ ਹੋ, ਤੇ ਵਿਰੋਧੀਆਂ ਨਾਲ ਥੋੜ੍ਹਾ ਨਾ ਲੜਾਈ ਹੋ ਰਹੀ ਹੈ। ਕਾਂਗਰਸ ਕਿਉਂ ਛੱਬੀ ਪੁਆਇੰਟ ਤਿੰਨ ਤੋਂ ਉੱਤੇ ਨਹੀਂ ਚੜ੍ਹਦੀ ਪਈ? ਕਿਉਂਕਿ ਆਪਸ 'ਚ ਲੜੀ ਜਾਂਦੇ। ਜਿੰਨੀ ਵਾਰ ਕਾਂਗਰਸ ਦੀ ਜੱਗ ਹਸਾਈ ਹੋਈ ਹੈ ਪੰਜਾਬ 'ਚ, ਉਨੀ ਵਾਰ ਕਾਂਗਰਸ ਬੁਰੀ ਤਰ੍ਹਾਂ ਹਾਰੀ ਹੈ। ਕਦੀ ਕਾਂਗਰਸ ਹਾਰਦੀ ਨਹੀਂ ਪੰਜਾਬ 'ਚ, ਲੇਕਿਨ ਉਦੋਂ ਉਦੋਂ ਹਾਰੀ ਹੈ ਜਦੋਂ ਜਦੋਂ ਇਹਨਾਂ ਦੀ ਜੱਗ ਹਸਾਈ ਹੋਈ ਹੈ।
ਅੱਛਾ ਡਾਕਟਰ ਸਾਹਿਬ, ਆਪਾਂ ਅਮੂਮਨ, ਹਾਲਾਂਕਿ ਕੁਲ kulbir ਜ਼ੀਰਾ ਨੇ ਵੀ ਇਲਜ਼ਾਮ ਲਾਏ ਨੇ, ਆਪਾਂ ਵੀ ਅਮੂਮਨ ਗੱਲ ਕਰਦੇ ਹਾਂ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਰਾਣਾ ਗੁਰਜੀਤ ਨੇ ਆਪਣੇ ਮੁੰਡੇ ਨੂੰ ਕਹਿੰਦੇ ਜਿਤਾਤਾ, ਇਹ ਇਲਜ਼ਾਮ ਲੱਗਦਾ।
ਸਵਾਲ ਫਿਰ ਇੱਥੇ ਇਹ ਖੜਦਾ ਕਿ ਕੀ ਰਾਣਾ ਗੁਰਜੀਤ ਨੇ ਫਿਰ ਆਪਦੀ ਪਾਰਟੀ ਨਾਲ ਧਰੋਹ ਕਮਾਇਆ? ਉਹਨਾਂ ਨੇ ਇੱਕ ਪਾਸੇ ਉਹਨਾਂ ਦੇ ਉਹਨਾਂ ਦੀ ਪਾਰਟੀ ਦਾ ਨਵਤੇਜ ਚੀਮਾ ਉੱਥੋਂ ਚੋਣ ਲੜਦੇ ਪਏ ਆ ਤੇ ਦੂਜੇ ਪਾਸੇ rana gurjit ਰਾਣਾ ਇੰਦਰ ਪ੍ਰਤਾਪ ਨੂੰ ਜਿਤਾ ਦਿੰਦੇ ਆ।
ਨਹੀਂ, ਹਜੇ ਤੱਕ ਮੈਨੂੰ ਲੱਗਦਾ ਕੋਈ ਇੱਦਾਂ ਦਾ ਸਬੂਤ ਤਾਂ ਨਹੀਂ ਸਾਹਮਣੇ ਆਇਆ ਕਿ ਰਾਣੇ ਗੁਰਜੀਤ ਨੇ ਜਾ ਕੇ ਕੰਪੇਨ ਕੀਤੀ ਹੋਵੇ।
ਨਵਤੇਜ ਚੀਮਾ ਨੇ ਕਹਿੰਦੇ interview ਦੇ ਦਿੱਤੀ ਐਡੀ ਲੰਮੀ ਚੌੜੀ।
ਉਹ ਨਹੀਂ, ਚਲੋ ਨਵਤੇਜ ਚੀਮਾ ਨੇ ਤਾਂ ਕਹਿਣਾ ਹਾਰੇ ਹੋਏ ਆ, ਉਹਨਾਂ ਨੇ ਤਾਂ ਕਹਿਣਾ। ਹਾਂ, ਮੇਰੀ ਫਿਰ ਇਹ ਦਾ ਮਤਲਬ ਮੈਂ ਇਹ ਗੱਲ ਸਮਝਣਾ ਚਾਹੁੰਦਾ, ਸਾਰੀ ਕਾਂਗਰਸ ਦੇ ਉੱਤੇ ਰਾਣਾ ਇੰਦਰ ਪ੍ਰਤਾਪ ਭਾਰਾ, ਫਿਰ ਤਾਂ ਫਿਰ ਆਪਣੇ ਪੱਲੇ ਕੀ ਆ?
ਹੂੰ ਹੂੰ
ਮੈਂ ਤੁਹਾਨੂੰ ਇੱਕ ਵਾਰ ਦਾ ਵਾਕਿਆ ਸੁਣਾਉਣਾ, ਇਹ ਅੱਖੀ ਦੇਖੇ ਵਾਕਿਆ। ਇਹ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਹੁੰਦੇ ਸੀ ਤੇ ਪੰਜਾਬ 'ਚ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਤੇ ਕਈ ਟਿਕਟਾਂ ਜਿਹੜੀਆਂ ਨਾ ਮਤਲਬ ਅਵਤਾਰ ਹੈਨਰੀ ਦੇ ਖਿਲਾਫ ਦੇ ਦਿੱਤੀਆਂ, ਬਈ ਐਂਟੀ ਦੇ ਦਿੱਤੀਆਂ ਬੰਦਿਆਂ ਨੂੰ। ਉਦੋਂ ਅਵਤਾਰ ਹੈਨਰੀ ਐਮ ਐਲ ਏ ਸੀ। ਮੈਂ ਸਰਕਟ ਹਾਊਸ ਸੀ ਐਮ ਸਾਹਿਬ ਦੇ ਕੋਲੇ ਬੈਠਾ, ਸਵੇਰ ਦਾ ਟਾਈਮ, ਉਦੋਂ ਸੰਤੋਖ ਸਿੰਘ ਰੰਧਾਵਾ ਵੀ ਬੈਠੇ ਸੀ, ਸੁਖਜਿੰਦਰ ਰੰਧਾਵਾ ਦੇ ਫਾਦਰ। ਉਹ ਅੱਠ ਦਸ ਕੌਂਸਲਰ ਹਾਰੇ ਹੋਏ ਨਾ, ਇੱਕ ਦੋ ਭਾਰੇ ਭਾਰੇ ਸਰੀਰ ਵਾਲੇ, ਮੈਂ ਤਾਂ ਐਨਕਾਂ ਲੱਗੀਆਂ ਇੱਕ ਨੂੰ ਮੈਨੂੰ ਯਾਦ ਹੈ, ਆ ਗਏ ਜੀ, ਮੁੰਦਰੀਆਂ ਪਾਈਆਂ, ਬੇਅੰਤ ਸਿੰਘ ਨੇ ਬਿਠਾ ਲਿਆ। ਉਹ ਜੀ ਦੇਖੋ ਸਾਨੂੰ ਹੈਨਰੀ ਨੇ ਹਰਾਤਾ, ਦੂਜਾ ਕਵੇ ਤੂੰ ਮੈਨੂੰ ਹੈਨਰੀ ਨੇ ਹਰਾਤਾ, ਤੀਜਾ ਕਵੇ ਮੈਨੂੰ ਹੈਨਰੀ ਨੇ ਹਰਾਤਾ। ਉੱਥੇ ਲਾਗੇ ਬੈਠਾ ਸੀ ਸੰਤੋਖ ਸਿੰਘ ਤੇ ਰੰਧਾਵਾ ਪ੍ਰਧਾਨ ਸੀ ਪੰਜਾਬ ਕਾਂਗਰਸ ਦਾ। ਕਹਿੰਦਾ ਯਾਰ ਫਿਰ ਤੁਹਾਡੇ ਪੱਲੇ ਕੀ ਹੈ? ਜੇ ਤੁਹਾਨੂੰ ਹੈਨਰੀ ਨੇ ਹਰਾਤਾ ਫਿਰ ਇਹਦਾ ਮਤਲਬ ਤੁਹਾਡੇ ਪੱਲੇ ਕੁਛ ਨਹੀਂ ਹੈਗਾ, ਤੁਸੀਂ ਆਪਣੇ ਪੱਲੇ ਤਾਂ ਕੁਛ ਰੱਖੋ। ਇਹ ਤੋਂ ਪਤਾ ਲੱਗਦਾ ਫਿਰ ਰਾਣੇ ਇੰਦਰ ਪ੍ਰਤਾਪ ਦੇ ਪੱਲੇ ਕੁਛ ਹੈਗਾ ਸੀ ਕਿ ਉਹ ਸਾਰੀ ਕਾਂਗਰਸ ਦੇ ਕੈਂਡੀਡੇਟ ਨੂੰ ਹਰਾ ਗਿਆ। ਫਿਰ ਰਾਣੇ ਗੁਰਜੀਤ ਦੇ ਪੱਲੇ ਕੁਛ ਹੈਗਾ ਸੀ ਜਿਹਨੇ ਸਾਰੀ ਕਾਂਗਰਸ ਉੱਤੇ ਸੁਲਤਾਨਪੁਰ ਲੋਧੀ 'ਚ ਮਲੀਆ ਮੇਟ ਕਰਤੀ। ਫਿਰ ਆਪਣੇ ਕੋ ਆਪਣੇ ਕੋ ਕੀ ਰਹਿ ਗਿਆ? ਅਸੀਂ ਐਮ ਐਲ ਏ ਹਾਂ, ਫਿਰ ਮੇਰੇ ਕੋ ਕੀ ਰਹਿ ਗਿਆ? ਇਹਦਾ ਮਤਲਬ ਮੈਂ ਐਮ ਐਲ ਏ ਹੋ ਕੇ ਵੀ ਮੈਂ ਆਪਣੀ ਸੀਟ ਰਿਪੀਟ ਨਹੀਂ ਕਰ ਸਕਦਾ, ਫਿਰ ਮੇਰੇ ਪੱਲੇ ਕੀ ਹੈ? ਮੈਂ ਸਰਕਾਰ ਹੰਢਾਈ ਹੈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਫਿਰ ਨਵਤੇਜ ਸਿੰਘ ਚੀਮੇ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ। ਮੈਂ ਅੱਜ ਵੀ ਕਈ ਵਾਰ ਕਿਰਦਾਰ ਨੂੰ ਮੈਂ ਦੇਖਦਾ, ਓਮ ਪ੍ਰਕਾਸ਼ ਸੋਨੀ ਮੇਅਰ ਹੁੰਦੇ ਹੋਏ ਆਜ਼ਾਦ ਜਿੱਤੇ ਆ ਅੰਮ੍ਰਿਤਸਰ ਦੀ ਸੀਟ। ਯਾਰ ਦੇਖੋ ਕਿਰਦਾਰ ਦੇਖੋ, ਉਹਨਾਂ ਦੀ ਕੰਮ ਕਰਨ ਦੇ ਤਰੀਕੇ ਨੂੰ ਦੇਖੋ, ਜਿੱਤਦੇ ਆ ਨਾ ਭਰੀ ਲਹਿਰ। ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਹੋਵੇ, ਉਹਦੇ ਵਿੱਚ ਵੀ rana gurjit Congress ਦੀ ਸੀਟ ਜਿੱਤਿਆ, ਮੰਨਣਾ ਪਏਗਾ ਨਾ, ਜਿੱਤਿਆ ਜਿੱਤੇ ਆ ਨਾ। ਤੇ ਫਿਰ ਆਪਾਂ ਉਸ ਗੱਲਾਂ ਨੂੰ ਅੱਗੇ ਚੱਲਦੇ ਹੋਏ ਦੇਖੀਏ, ਕਾਂਗਰਸ ਦੇ ਵਿੱਚ ਸਾਰਿਆਂ ਦਾ ਕੱਦ ਇੱਕੋ ਜਿੱਕਾ।
ਮੁੱਖ ਮੰਤਰੀ ਕਾਂਗਰਸ ਨੇ ਐਲਾਨਣਾ। ਇਹ ਹੁਣੇ ਮੁੱਖ ਮੰਤਰੀ ਦੇ ਬਣਨ ਦੇ ਜਿਹੜੇ ਸੁਪਨੇ ਦੇਖ ਰਹੇ ਨੇ, ਇਹ ਕਿਸੇ ਨੇ ਨਹੀਂ ਮੰਨਣਾ ਇਹਨਾਂ ਚੋਂ। ਜਿੱਦਾਂ ਜਿੱਦਾਂ ਇੱਕ ਦੂਜੇ ਦੇ ਕੱਪੜੇ ਲਾਹੀ ਜਾਣਗੇ, ਹਾਲ ਬੇਹਾਲ ਹੋਣਗੇ। ਲੇਕਿਨ ਗੱਲ ਇਹ ਹੈ ਕਿ ਆਪਣੀ ਲੀਕ ਲੰਬੀ ਕਰਨੀ ਚਾਹੀਦੀ। ਮੈਂ ਤਾਂ ਸਿਆਸਤ ਦਾ ਇਹੀ ਵਿਸ਼ਲੇਸ਼ਣ ਕਰਦਾ ਕਿ ਤੁਸੀਂ ਆਪਣੀ ਲੀਕ ਲੰਬੀ ਕਰੋ, ਜਿਹਨੂੰ ਕਹੇ ਜਾ ਜ਼ੋਰ ਲਾਣਾ, ਮੈਨੂੰ ਹਰਾ ਕੇ ਦਿਖਾ ਲੈ। ਬੜੀਆਂ ਤਾਕਤਾਂ ਲੱਗੀਆਂ ਰਹਿੰਦੀਆਂ, ਹਾਰਦੇ ਹੀ ਨਹੀਂ। ਕਈ ਮੈਂ ਲੀਡਰ ਇਹੋ ਜਿਹੇ ਦੇਖੇ, ਕਹਿੰਦੇ ਜਾ ਯਾਰ ਪੂਰੀ ਤਾਕਤ ਲਾ ਲਾ, ਮੈਂ ਨਹੀਂ ਹਾਰਦਾ। ਉਹਨਾਂ ਨੇ ਕੰਮ ਹੀ ਇੰਨੇ ਕੁ ਕੀਤੇ ਹੁੰਦੇ ਜਨਤਾ ਦੇ। ਕੰਮ ਕਰੋ, ਕੰਮ ਦਾ ਮੁੱਲ ਪੈਣਾ। ਉਹਦੇ 'ਚ ਰਾਣਾ ਗੁਰਜੀਤ ਕੀ ਕਰ ਲੂਗਾ ਹਰਾਉਣ ਲਈ ਕਿਸੇ ਨੂੰ? ਸੋ ਇਹ ਕਾਂਗਰਸ ਦਾ ਕੁੱਤ ਕਲੇਸ਼ ਦੀ ਮੈਂ ਵਾਪਸੀ ਗੱਲ ਕਰਦਾ ਕਿ ਜਦ ਤੱਕ ਇਹ ਕੁੱਤ ਕਲੇਸ਼ ਚੱਲਦਾ, ਕਾਂਗਰਸ ਸਰਕਾਰ ਨਹੀਂ ਬਣਾ ਸਕਦੇ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਕਾਂਗਰਸ ਨੂੰ ਲੈ ਕੇ ਤੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਹੁਣ ਇਹ ਤੇ ਵੀ ਧਿਆਨ ਰਹੂਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।